Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਉੱਘੇ ਸਿਆਸਤਦਾਨ ਸਵਰਗਵਾਸੀ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਪਿੰਡ ਸੇਖਵਾਂ ਦੇ ਕਾਲਜ ਵਿੱਚ ਮਨਾਈ ਗਈ, ਜਿਸ ਵਿੱਚ ਸੇਖਵਾਂ ਜੀ ਦੇ ਗ੍ਰਹਿ ਵਿਖੇ ਸਹਿਜ ਪਾਠ ਦੇ ਭੋਗ ਪਾਏ ਗਏ ਅਤੇ ਰਾਗੀ ਜਥੇ ਵੱਲੋਂ ਗੁਰਬਾਣੀ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਕਲਾਨੌਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਸ਼ਮਸ਼ੇਰ ਸਿੰਘ, ਗੁਰਦਾਸਪੁਰ ਤੋਂ ਰਮਨ ਬਹਿਲ, ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਧਾਰੀਵਾਲ ਤੋਂ ਡਾਕਟਰ ਕਮਲਜੀਤ ਸਿੰਘ, ਗੁਰਦਾਸਪੁਰ ਅਤੇ ਬਟਾਲਾ ਦੇ ਐਸਐਸਪੀ ਸਮੇਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸੇਵਾ ਸਿੰਘ ਸੇਖਵਾਂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਕਾਦੀਆਂ ਹਲਕਾ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੱਲੋਂ ਆਏ ਮਹਿਮਾਨਾਂ ਅਤੇ ਵਰਕਰਾਂ ਦਾ ਧੰਨਵਾਦ ਕੀਤਾ ਗਿਆ। ਦੇਖੋ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਪੂਰੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੋਲ। ਅੱਜ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਬਰਸੀ ਹੈ। ਹਰ ਸਾਲ ਦੀ ਤਰ੍ਹਾਂ ਬਰਸੀ ਪਰਿਵਾਰ ਔਰ ਇਲਾਕੇ ਦੇ ਵੱਲੋਂ ਮਨਾਈ ਜਾਂਦੀ ਹੈ। ਜਥੇਦਾਰ ਸੇਖਵਾਂ ਸੇਖਵਾਂ ਪਰਿਵਾਰ ਇਸ ਇਲਾਕੇ ਵਿੱਚ ਬਹੁਤ ਵੱਡੀ ਦੇਣ ਹੈ, ਬਹੁਤ ਸੇਵਾ ਕੀਤੀ ਹੈ। ਵਾਹਿਗੁਰੂ ਇਸੇ ਤਰ੍ਹਾਂ ਹੀ ਸੇਵਾ ਕਰਵਾਉਂਦਾ ਰਹੇ। ਮੈਂ ਜਥੇਦਾਰ ਸੇਖਵਾਂ ਜੀ ਨੂੰ ਆਪਣੀ ਟੀਮ ਤੋਂ ਸ਼ਰਧਾਂਜਲੀ ਦੇ ਫੁੱਲ ਅਰਪਣ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਅੱਜ ਅ, ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਸੀ ਔਰ ਸਾਰਾ ਅ, ਸਮੂਹ ਪਰਿਵਾਰ ਜਿਹੜਾ ਇਕੱਤਰ ਹੋਇਆ, ਪਾਰਟੀ ਦੇ ਸਾਰੇ ਜ਼ਿੰਮੇਵਾਰ ਅਹੁਦੇਦਾਰ ਸਾਰੇ ਇਕੱਤਰ ਹੋਏ ਔਰ ਸਾਰਿਆਂ ਨੇ ਉਹਨਾਂ ਦੇ ਚੌਥੀ ਜਿਹੜੀ, ਕਿਉਂਕਿ ਅ, ਜੋ ਉਹਨਾਂ ਦੀ ਕਰਨੀ ਮਿਹਨਤ ਅੱਜ ਵੀ ਜਿਹੜੀ ਆ ਵੀ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈ ਵੀ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕਿਹੜੇ ਕਿਹੜੇ ਚੰਗੇ ਵਧੀਆ ਕੰਮ ਕੀਤੇ ਔਰ ਲੋਕ ਅੱਜ ਪਰਿਪਾਤ ਉਸ ਚੀਜ਼ ਦੀ ਮਿਸਾਲ ਦਿੰਦੇ ਨੇ। ਉਹ ਸਾਰਾ ਪਰਿਵਾਰ ਅੱਜ ਇਕੱਠਾ ਹੋਇਆ, ਉਹਨਾਂ ਨੂੰ ਸ਼ਰਧਾ ਦੇ ਫੁੱਲ।
ਉਸ ਮੰਗ ਹੋਈ ਹੈ ਕਿ ਯਾਦਗਾਰੀ ਗੇਟ ਉਹਨਾਂ ਦੇ ਬਣਨੇ ਚਾਹੀਦੇ।
ਬਿਲਕੁਲ ਜੀ, ਅ, ਸਾਰਾ ਪਰਿਵਾਰ ਨਾਲ ਆ ਜੀ। ਜੋ ਅ, ਜਗਰੂਪ ਸਾਡਾ ਭਰਾ ਵਾ ਜੀ, ਜੋ ਹੁਕਮ ਕਰੂਗਾ ਆਪਾਂ ਸਾਰੀ ਸਮੁੱਚੀ ਟੀਮ, ਸਾਰੀ ਅ, ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ ਦੇ ਨਾਲ ਖੜੀ ਆ ਔਰ ਜਿਹੜੇ ਵੀ ਡਿਮਾਂਡ ਆ ਗੇਟ ਦੀ, ਉਹਨੂੰ ਆਪਾਂ ਹਰ ਹਾਲਤ 'ਚ ਨਾਲ ਲੱਗ ਕੇ ਕਵਰ ਕਰਾਂਗੇ।
ਉੱਚੀ ਸ਼ਖਸੀਅਤ ਦੇ ਮਾਲਕ ਸੀਗੇ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ। ਉਹਨਾਂ ਦੀ ਅੱਜ ਚੌਥੀ ਬਰਸੀ ਦੇ ਸਬੰਧ 'ਚ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਆ ਔਰ ਇਲਾਕੇ ਦੇ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਕਰਨ ਵਾਲੇ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਨੇ। ਮੈਂ ਵੀ ਉਸੇ ਸਬੰਧ 'ਚ ਅੱਜ ਆਇਆ ਤਾਂ ਬਹੁਤ ਕੁਛ ਇਹਨਾਂ ਸੇਖਵਾਂ ਸਾਹਿਬ ਤੋਂ ਸਿੱਖਿਆ। ਤਾਂ ਬੜੇ ਬੁਲਾਰਿਆਂ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਦੱਸਿਆ ਤਾਂ ਇਹੋ ਜਿਹੇ ਪ੍ਰੋਗਰਾਮਾਂ ਤੇ ਆਪਾਂ ਕੁਝ ਸਿੱਖ ਕੇ ਜਾਣਾ। ਰਾਜਨੀਤਿਕ ਲੋਕ ਸੀਗੇ, ਧਾਰਮਿਕ ਲੋਕ ਸੀਗੇ, ਤਾਂ ਮੈਨੂੰ ਲੱਗਦਾ ਮੈਂ ਸਿੱਖ ਜਾਊਂਗਾ ਬੜਾ ਕੁਛ, ਅਜੇ ਸਿੱਖਿਆ ਤਾਂ ਨਹੀਂ।
ਜ਼ਿਆਦਾ ਸਿੱਖਿਆ ਲੱਗਣਾ ਇਹਦੇ ਤੁਸੀਂ ਇਹ।
ਨਾ ਨਾ, ਸਿੱਖਿਆ ਕਿੱਥੇ ਆ?
ਸਰ, ਇੱਕ ਡਿਮਾਂਡ ਕੀਤੀ ਗਈ ਹੈ ਯਾਦਗਾਰੀ ਗੇਟਾਂ ਦੀ ਸੇਖਵਾਂ ਸਾਹਿਬ ਦੀ, ਇਹਦੇ ਬਾਰੇ।
ਬਹੁਤ ਸਿੱਖਿਆ ਤੁਸੀਂ ਵਿਧਾਨ ਸਭਾ ਦਾ ਕੰਮ।
ਬਿਲਕੁਲ ਜੀ, ਸੇਖਵਾਂ ਸਾਹਿਬ ਦੀ ਜਿਹੜੀ ਯਾਦਗਿਰੀ ਆ, ਉਹ ਇੱਕ ਲੋਕਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਪ੍ਰੇਰਨਾ ਸਰੋਤ ਹੋਏਗੀ। ਇਹੋ ਜਿਹੀਆਂ ਸ਼ਖਸੀਅਤਾਂ ਦੀਆਂ ਯਾਦਗਾਰਾਂ ਬਣਨੀਆਂ ਚਾਹੀਦੀਆਂ ਨੇ। ਮੈਂ ਉਹਦੀ ਪੁਰ ਅਪੀਲ ਵੀ ਕਰਾਂਗਾ ਔਰ ਸਰਕਾਰ 'ਚ ਗੱਲ ਵੀ ਰੱਖਾਂਗੇ ਔਰ ਸੇਖਵਾਂ ਸਾਹਿਬ ਦੀ ਯਾਦਗਾਰ ਬਣਾਵਾਂਗੇ।
ਅੱਜ ਹੀ ਸੇਵਾ ਸਿੰਘ ਸੇਖਵਾਂ, ਜੋ ਇੱਕ ਬੜੇ ਉੱਚੇ ਤੇ ਸੁੱਚੇ ਇਨਸਾਨ ਸੀ, ਰਾਜਨੀਤੀ ਦੇ ਵਿੱਚ ਵੀ ਕਾਫੀ ਸਮਾਂ ਉਹਨਾਂ ਨੇ ਔਰ ਕਾਫੀ ਉਹਨਾਂ ਨੇ ਸੰਗਤ ਦੀ ਸੇਵਾ ਵੀ ਕੀਤੀ। ਅੱਜ ਉਹਨਾਂ ਦੀ ਚੌਥੀ ਬਰਸੀ ਦੀ ਸਾਰੀ ਪਾਰਟੀ ਵੱਲੋਂ, ਜਿੰਨੇ ਵੀ ਗੁਰਦਾਸਪੁਰ ਦੇ ਸਾਡੇ ਪਾਰਟੀ ਦੇ ਅਹੁਦੇਦਾਰ ਨੇ, ਐਮਐਲਏ ਸਾਹਿਬ, ਜਿੰਨੇ ਵੀ ਇਲਾਕੇ ਦੇ ਪੰਚ ਸਰਪੰਚ ਨੇ, ਸਾਰੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਆ। ਮੈਂ ਵੀ ਅੱਜ ਇਸ ਮੈਂ ਰਾਜਨੀਤੀ ਪ੍ਰੋਗਰਾਮ ਇਹਨਾਂ ਦੀ ਪਾਰਟੀ ਦੇ ਫਿਰ ਇਹਨੇ ਮੈਂ ਬੜਾ ਕੁਝ ਅੱਜ ਮੈਨੂੰ ਸਿੱਖਣ ਨੂੰ ਮਿਲਿਆ। ਅੱਜ ਇਸ ਭੋਗ ਤੋਂ, ਅੱਜ ਉਹਨਾਂ ਦੀ ਬਰਸੀ ਤੋਂ ਮੈਂ ਬੜਾ ਕੁਝ ਸਿੱਖ ਕੇ ਜਾ ਰਿਹਾ ਔਰ ਮੈਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਵੀ ਪ੍ਰਮਾਤਮਾ ਇਹੋ ਜਿਹੇ ਇਨਸਾਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਆਉਣੇ ਚਾਹੀਦੇ ਨੇ ਔਰ ਇਹੋ ਜਿਹੇ ਇਨਸਾਨ ਦੀ ਜਿਹੜੀਆਂ ਯਾਦਾਂ ਨੇ, ਹਲਕੇ ਦੇ ਵਿੱਚ ਜਿਹੜੇ ਜਿਹੜੇ ਉਹਨਾਂ ਨੇ ਬੜੇ ਵੱਡੇ ਕਾਰਗੁਜ਼ਾਰੀਆਂ ਕੀਤੀਆਂ, ਮੈਨੂੰ ਵੀ ਉਹਨਾਂ ਤੋਂ ਸਿੱਖਣ ਨੂੰ ਮਿਲਿਆ ਔਰ ਉਹਨਾਂ ਦੇ ਯਾਦਗਾਰੀ ਚਿੰਨ੍ਹ ਜ਼ਰੂਰ ਬਣਨੇ ਚਾਹੀਦੇ ਨੇ। ਅਸੀਂ ਸਾਰੇ ਗੁਰਦਾਸਪੁਰ ਦੇ ਲੀਡਰ ਤੈਅ ਵੀ ਕੀਤਾ ਔਰ ਬੈਠ ਕੇ ਮੀਟਿੰਗ ਵੀ ਕਰਾਂਗੇ ਵੀ ਉਹਨਾਂ ਨੇ ਜਿਹੜੀ ਜਿਹੜੀ ਛਾਪ ਛੱਡੀ ਤੇ ਉਹਨਾਂ ਦੇ ਗੇਟ ਵੀ ਬਣਾਵਾਂਗੇ ਔਰ ਉਹਨਾਂ ਦੀ ਯਾਦਗਾਰ ਦੇ ਵਿੱਚ ਹੋਰ ਵੀ ਕਾਫੀ ਵੱਡੇ ਜਿਹੜੇ ਚਿੰਨ੍ਹ ਆ ਜ਼ਰੂਰ ਲਗਾਵਾਂਗੇ। ਮੈਂ ਲਾਸਟ ਦੇ ਵਿੱਚ ਫੇਰ ਉਹਨਾਂ ਦੀ ਰੂਹ ਨੂੰ ਪਰਮਾਤਮਾ ਅੱਗੇ ਇਹ ਬੇਨਤੀ ਕਰਦਾ ਵੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਉਹ ਨਿਵਾਸ ਬਖਸ਼ਣ ਤੇ ਜਗਰੂਪ ਸਿੰਘ ਸੇਖਵਾਂ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਅੱਜ ਅਸੀਂ ਅ, ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਤੇ ਇਕੱਠੇ ਹੋਏ ਸੀ। ਸਾਰੀ ਸੰਗਤ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਤੇ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ ਸਾਰੀ ਪਾਰਟੀ ਵੱਲੋਂ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਨੂੰ ਸ਼ਰਧਾਂਜਲੀ ਭੇਂਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਿੱਛੇ ਪਰਿਵਾਰ ਦੇ ਵਿੱਚ ਉਹਨਾਂ ਦੇ ਵੱਡੇ ਸੁਪੁੱਤਰ ਜਗਰੂਪ ਸਿੰਘ ਜੀ ਸੇਖਵਾਂ ਤੇ ਸਾਰੇ ਸਮੁੱਚੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਬਜੀਤ ਕੌਰ, ਜ਼ਿਲ੍ਹਾ ਪ੍ਰਧਾਨ ਅਹ ਹਲਕਾ ਕਾਦੀਆਂ। ਅੱਜ ਅਸੀਂ ਅਹ ਸਰਦਾਰ ਜਥੇਦਾਰ ਸੇਖਵਾਂ ਸਿੰਘ ਜੀ ਦੇ ਬਰਸੀ ਦੇ ਉੱਤੇ ਆਏ ਸੀ ਸਰਦਾਰ ਜਗਰੂਪ ਸਿੰਘ ਦੇ ਅਹ ਕੋਠੀ 'ਚ, ਤੇ ਅੱਜ ਸਾਰੇ ਐਮਐਲਏ ਸਾਹਿਬ ਆਏ ਸੀ, ਪਹੁੰਚੇ ਸੀ, ਸਾਰੀ ਲੀਡਰਸ਼ਿਪ ਇੱਥੇ ਪਹੁੰਚੀ ਹੈ ਔਰ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਜਿਹੜੇ ਭੇਂਟ ਕੀਤੇ ਗਏ ਨੇ ਔਰ ਉਹਨਾਂ ਦਾ ਪਿਛੋਕੜ ਜੋ ਸੀਗਾ ਉਹ ਸਾਰਾ ਅਹ, ਦੱਸਿਆ ਗਿਆ ਆ ਤੇ ਬਹੁਤ ਇੱਥੇ ਉਹਨਾਂ ਦੀ ਸਮਰਪੀ ਹੋਈ ਆ ਔਰ ਬਹੁਤ ਸਾਰਾ ਪ੍ਰੋਗਰਾਮ ਸੀਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਲੀਡਰਸ਼ਿਪ ਨੂੰ ਉਸੇ ਤਰ੍ਹਾਂ ਹੀ ਬਰਕਰਾਰ ਰੱਖਿਆ ਜਾਏਗਾ।
ਹਾਂਜੀ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਅਸੀਂ ਅੱਜ ਸਾਡੇ ਅ, ਸੇਵਾ ਸਿੰਘ ਸੇਖਵਾਂ ਜੀ, ਜਥੇਦਾਰ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਅੱਜ ਬਰਸੀ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਔਰ ਪੂਰੀ ਲੀਡਰਸ਼ਿਪ ਸਾਡੀ ਅੱਜ ਅ, ਸੇਖਵਾਂ ਦਾ ਅ, ਪਹੁੰਚੇ, ਸੇਖਵਾਂ ਦੇ ਅ, ਪਿੰਡ ਵਿੱਚ ਪਹੁੰਚੇ ਨੇ ਔਰ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਵੀ ਆਪਣੇ ਹੀ ਅ, ਪਿਤਾ ਦੇ ਅਨੁਸਾਰ ਹੀ ਚੱਲ ਰਹੇ ਨੇ। ਜਿਸ ਤਰ੍ਹਾਂ ਉਹਨਾਂ ਨੇ ਸਾਡੇ ਹਲਕਾ ਕਾਦੀਆਂ ਦੇ ਪੂਰੇ ਅ, ਇੰਨਾ ਮਤਲਬ ਜਿਹੜਾ ਕੋਹੜ ਸੀਗਾ ਸੜਕਾਂ ਦਾ ਔਰ ਜਿਹੜਾ ਨਾਲੇ ਦਾ ਜਿਹੜਾ ਕੰਮ ਸੀਗਾ, ਜਿਹੜਾ ਸਾਡੇ ਅ, ਵੱਡੇ ਸੇਖਵਾਂ ਸਾਹਿਬ ਜੀ ਨੇ ਜਿਹੜਾ ਕੰਮ ਕਰਵਾ ਦਿੱਤਾ ਹੈ, ਉਹ ਅੱਜ ਤੱਕ ਨਾ ਕਦੀ ਹੋਇਆ ਤੇ ਨਾ ਕਦੀ ਕੋਈ ਕਰਵਾ ਸਕਦਾ ਹੈ। ਉਸੇ ਤਰ੍ਹਾਂ ਹੀ ਸਾਡੇ ਜਿਹੜੇ ਸਰਦਾਰ ਜਗਰੂਪ ਸਿੰਘ ਸੇਖਵਾਂ ਹਲਕਾ ਇੰਚਾਰਜ ਨੇ, ਉਹ ਵੀ ਸਾਡੇ ਅ, ਉਸੇ ਤਰ੍ਹਾਂ ਹੀ ਨਕਸ਼ੋ ਕਦਮ ਤੇ ਚੱਲ ਰਹੇ ਨੇ। ਸੋ ਅ, ਜਿੰਨੀਆਂ ਵੀ ਸੜਕਾਂ, ਜਿੰਨੀਆਂ ਵੀ ਪੁਲ ਨੇ, ਉਹ ਸਾਰੇ ਉਹਨਾਂ ਨੇ ਜਿਹੜਾ ਵਾ ਅ, ਕੰਮ ਕੀਤਾ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ। ਸੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਆਉਣ ਵਾਲੇ ਇਲੈਕਸ਼ਨ ਦੇ ਦਿਨਾਂ ਵਿੱਚ ਦੋ ਹਜ਼ਾਰ ਸਤਾਈ ਵਿੱਚ ਅ, ਜਿਹੜੇ ਸਾਡੇ ਸਰਦਾਰ ਜਾਂ ਸੇਵਾ ਸਿੰਘ ਸੇ- ਅ, ਜਿਹੜੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਨੇ, ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਖਵਾਂ ਵਿਖੇ ਸੇਖਵਾਂ ਮੇਰੇ ਅ, ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਜਿਹੜੀ ਆ, ਉਹ ਬੜੀ ਸ਼ਰਧਾ ਨਾਲ ਮ- ਮਨਾਈ ਗਈ ਆ ਔਰ ਹਜ਼ਾਰਾਂ ਹੀ ਅ, ਲੋਕ ਜਿਹੜੇ ਆ, ਉਹਨਾਂ ਨੂੰ ਪਿਆਰ ਕਰਨ ਵਾਲੇ ਸੰਗਤਾਂ ਜਿਹੜੀਆਂ ਨੇ ਅੱਜ ਜੁੜੀਆਂ ਸੀ। ਸੋ ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਅ, ਬਹੁਤ ਵੱਡੀ ਗਿਣਤੀ 'ਚ ਸੰਗਤਾਂ ਜੁੜੀਆਂ ਨੇ, ਪਾਰਟੀ ਦੇ ਅਹੁਦੇਦਾਰ, ਸਰਕਾਰ ਦੇ ਵਿੱਚ ਅਹਿਮ ਅ, ਅਹੁਦਾ ਰੱਖਣ ਵਾਲੇ, ਸਾਡੇ ਅ, ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ, ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ ਔਰ ਪਾਰਟੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ, ਸਾਰੇ ਦਰਜਾ ਬਦਰਜਾ ਅਹੁਦੇਦਾਰ ਬੜੀ ਵੱਡੀ ਗਿਣਤੀ 'ਚ ਆਏ ਆ। ਮੈਂ ਸਾਰਿਆਂ ਦਾ, ਜਿੰਨੇ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ, ਪੰਚ, ਸਰਪੰਚ, ਪਾਰਟੀ ਦੇ ਅਹੁਦੇਦਾਰ, ਸਾਡੇ ਦੋਸਤ, ਮਿੱਤਰ, ਰਿਸ਼ਤੇਦਾਰ, ਜਿੰਨੇ ਸਾਰੇ ਅੱਜ ਸੇਖਵਾਂ ਸਾਹਿਬ ਨੂੰ ਪਿਆਰ ਕਰਨ ਵਾਲੇ ਅੱਜ ਇੱਥੇ ਪਹੁੰਚੇ ਆ, ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਬਹੁਤ ਵੱਡੀ ਗਿਣਤੀ 'ਚ ਅੱਜ ਇੱਥੇ ਆਏ ਹੋ। ਔਰ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਉਹ ਜੋ ਪੂਰਨੇ ਪਾ ਕੇ ਗਏ ਨੇ, ਜੋ ਸਾਡਾ ਮਾਰਗਦਰਸ਼ਨ ਕਰਕੇ ਗਏ ਨੇ, ਅੱਜ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ। ਸਾਫ਼ ਸੁਥਰੀ ਇਮਾਨਦਾਰੀ ਵਾਲੀ ਜਿਹੜੀ ਆ, ਓਨੈਸਟੀ ਵਾਲੀ ਰਾਜਨੀਤੀ ਜਿਹੜੀ ਆ, ਉਹ ਕੀਤੀ ਜਾਵੇ। ਪ੍ਰਿੰਸੀਪਲਸ ਵਾਲੀ ਰਾਜਨੀਤੀ ਜਿਹੜੀ ਆ, ਜੋ ਉਹਨਾਂ ਨੇ ਸਾਨੂੰ ਸੇਧ ਦਿੱਤੀ ਆ, ਉਹਦੇ ਤੇ ਪਹਿਰਾ ਦਈਏ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਆ, ਉਹ ਇਹੀ ਹੋਏਗੀ। ਔਰ ਸਾਡੇ ਜਿੰਨੇ ਪ੍ਰੈਸ ਵਾਲੇ ਸੱਜਣ ਆਏ ਨੇ, ਕਿਉਂਕਿ ਸੇਖਵਾਂ ਸਾਹਿਬ ਦਾ ਪ੍ਰੈਸ ਦੇ ਨਾਲ, ਕਿਉਂਕਿ ਪਬਲਿਕ ਰਿਲੇਸ਼ਨ ਮਿਨਿਸਟਰ ਵੀ ਰਹੇ, ਬਹੁਤ ਗੂੜਾ ਪਿਆਰ ਰਿਹਾ, ਮੈਂ ਉਹਨਾਂ ਦਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਬੜੀਆਂ ਨਿੱਜੀ ਯਾਦਾਂ ਸਾਰਿਆਂ ਦੀਆਂ ਉਹਨਾਂ ਦੇ ਨਾਲ ਜੁੜੀਆਂ ਨੇ। ਸੋ ਮੈਂ ਸਾਰੀ ਹੀ ਜਿੰਨੇ ਵੀ ਹਾਜ਼ਰੀਨ ਆਏ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਜਿਹੜਾ ਵਾ ਇੱਥੇ ਆਉਣ ਤੇ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।